28 ਦਸੰਬਰ ਨੂੰ ਬੀ ਡਿਵੀਜ਼ਨ ਏਰੀਆ 'ਚ ਇੱਕ ਈ ਰਿਕਸ਼ਾ ਦੇ ਉੱਤੇ ਸਵਾਰ ਤਿੰਨ ਯਾਤਰੂ ਸੀਗੇ, ਜਿਹੜੇ ਪਿਲਗ੍ਰਿਮ ਤੇ ਆਏ ਸੀ ਬੰਗਾਲ ਤੋਂ, ਔਰ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ ਸੀ ਕਿ ਉਹਨਾਂ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਜਾ ਕੇ ਈ ਰਿਕਸ਼ਾ 'ਚ ਜਿਹੜਾ ਸਵਾਰ ਸੀਗਾ ਚਾਲਕ, ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਲੁੱਟ ਲਿਆ ਸੀ, ਰੌਬ ਕਰ ਲਿਆ ਸੀ। ਤੋ ਅਸੀਂ ਇਹਨੂੰ ਚੀਜ਼ ਨੂੰ ਬਹੁਤ ਸੈਂਸਿਟਿਵਲੀ ਲੈਂਦੇ ਹੋਏ ਦੋ ਮੁਲਜ਼ਮ ਉਹਦੇ ਚੋਂ ਗ੍ਰਿਫਤਾਰ ਕਰ ਲਏ ਸੀ ਔਰ ਸਾਰੀਆਂ ਬਿਲੋਂਗਿੰਗਸ ਉਹਨਾਂ ਦੇ ਸਾਰੇ ਜੋ ਵੀ ਉਹਨਾਂ ਦੇ ਬੈਗ ਸੀਗੇ, ਉਹਨਾਂ ਦੇ ਸੂਟਕੇਸ ਸੀ, ਸਾਰੇ ਉਹ ਲੈ ਗਏ ਸੀ ਜਿਹੜੇ ਰੌਬ ਕਰਕੇ, ਔਰ ਮੋਬਾਈਲ ਫੋਨ ਤੇ ਕੈਸ਼, ਔਰ ਕੁਝ ਕੈਸ਼ ਉਹਨਾਂ ਨੇ ਜਾ ਕੇ ਉਹਨਾਂ ਦੇ ਪੇਟੀਐਮ ਚੋਂ ਕਢਾ ਲਿਆ ਸੀ ਅਕਾਊਂਟ ਦੇ ਵਿੱਚੋਂ। ਉਹ ਸਾਰੇ ਦਾ ਸਾਰਾ ਕੈਸ਼ 36,000 ਰੁਪਇਆ, ਤਿੰਨੋਂ ਮੋਬਾਈਲ, ਚਾਰ ਮੋਬਾਈਲ ਫੋਨ ਸੀ ਉਹਨਾਂ ਦੇ, ਇਨਸਾਨ ਕੋਲ ਦੋ ਸੀਗੇ, ਤੇ ਚਾਰ ਮੋਬਾਈਲ ਫੋਨ ਔਰ ਸਾਰੇ ਬੈਗੇਜ ਜੋ ਬਿਲੋਂਗਿੰਗ ਸੀਗੀਆਂ, ਉਹ ਸਾਰੀਆਂ ਪੁਲਿਸ ਨੇ ਰਿਕਵਰ ਕਰਕੇ ਸਪੁਰਦਾਰੀ ਅਸੀਂ ਅੱਜ ਕਰਵਾ ਕੇ ਉਹਨਾਂ ਨੂੰ ਮੈਂ ਖੁਦ ਹੈਂਡਓਵਰ ਕੀਤੀਆਂ ਔਰ ਉਹ ਬੜੇ ਖੁਸ਼ ਹੋਏ ਆ। ਮੈਂ ਇਸ ਗੱਲ ਦੀ ਵਚਨਬੱਧ ਹਾਂ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਔਰ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜਿਹੜੇ ਵੀ ਯਾਤਰੂ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਸਾਡਾ ਫਸਟ ਪ੍ਰਾਇਓਰਟੀ ਹੈ ਔਰ ਇਸੇ ਤਰ੍ਹਾਂ ਜਿਹੜੀ ਪੁਲਿਸ ਟੀਮ ਨੇ ਅੱਛਾ ਕੰਮ ਕੀਤਾ, ਉਹਨਾਂ ਨੂੰ ਵੀ ਇਨਾਮ ਦਿੱਤਾ ਜਾ ਰਿਹਾ।
हमारा जो कुछ भी खोया था, वो हमारे सक्सेसफुली रिकवर हो चुका है और आज हमें कमिश्नर ऑफिस में बुलाकर वो हमें प्रदान कर दिया गया, जिसके लिए मैं बहुत बहुत आभारी हूँ कमिश्नर साहब का। मैं शुक्रिया अदा करता हूँ। Thank you.